ਮੌਕਾ ਦੇ ਰਹੇ ਹੋ ਇਸ ਵਾਰ ਉਰੇ?
ਡਿੰਪੀ ਢਿੱਲੋਂ ਨੂੰ।
ਅੱਛਾ, ਕਿਉਂ?
ਉਹਨੇ ਪਹਿਲਾਂ ਵੀ ਕੰਮ ਕੀਤੇ ਬਾਦਲ ਦੇ ਸਹਿਯੋਗ ਨਾਲ ਵੀ, ਬਾਕੀ ਜਿਹੜੇ ਪਿੰਡ ਦੇ ਸਰਪੰਚ ਮੈਂਬਰ ਸੀਗੇ ਸਾਰੇ ਬਾਦਲ ਸਾਹਿਬ ਦੇ ਇੱਧਰ ਨੂੰ ਝੋਕੇ ਡਿੰਪੀ ਢਿੱਲੋਂ ਦੇ ਹੱਕ 'ਚ ਤੇ ਨੇਰੀ ਬਾਗੀ ਜੀ।
ਹੂੰ ਹੂੰ ਅੱਛਾ।
ਰਾਏ ਵੜਿੰਗ ਨੇ ਕਰਵਾਇਆ ਵੀ ਹੈਗਾ। ਜੇ ਤਿੰਨ ਵਾਰ ਬਣਿਆ ਨਾ, ਗਲੀਆਂ ਗੁਲੀਆਂ ਪਾਰਕ ਪੂਰਕ ਜੇ ਬਣਾਤੇ, ਫੇਰ ਇੰਨਾ ਕਿੱਦਾਂ ਕਰਵਾਇਆ। ਆਪਾਂ ਐਵੇਂ ਨਹੀਂ ਕਹਿੰਦੇ, ਮਾੜਾ ਵੀ ਨਹੀਂ ਕਹਿੰਦੇ ਹਾਂ ਵੀ ਜਮਾਂ ਹਾਂ ਵੀ ਇਹ ਨਹੀਂ ਕਰਵਾਇਆ, ਕਰਵਾਇਆ ਵੀ ਹੈਗਾ, ਪਰ ਮਨਪ੍ਰੀਤ ਨੇ ਤਾਂ ਕੁਝ ਵੀ ਨਹੀਂ ਕੀਤਾ।
ਰਾਜੇ ਵੜਿੰਗ ਨੇ ਪਾਈਆਂ ਗਲੀਆਂ ਪਾਈਆਂ, ਠੀਕ ਹੈ, 15-15 ਹਜ਼ਾਰ ਰੁਪਏ ਦਿੱਤਾ ਸੀ ਉਹਨੇ ਜੀ, ਠੀਕ ਹੈ, ਵੜਿੰਗ ਨੇ।
ਹੂੰ
ਪਰ ਇੰਨਾ ਜੀ ਆਪਾਂ ਵੋਟ ਤਾਂ ਆਪਣੀ ਜਾਊਗੀ ਇਹਨੂੰ, ਡਿੰਪੀ ਨੂੰ ਜਾਊਗੀ।
ਅੱਛਾ
ਪਹਿਲਾਂ ਜਿਹੜਾ ਬਾਦਲ ਸਾਹਿਬ ਨੇ ਕੀਤਾ ਸੀ ਉਹ ਹੀ ਰਹਿ ਗਿਆ।
ਅੱਛਾ। ਗਿੱਦੜਬਾਹਾ ਦੇ ਵਿੱਚ ਅਸੀਂ ਖੜੇ ਹਾਂ ਤੇ ਆਮ ਲੋਕ ਇਸ ਟਾਈਮ ਕੀ ਸੋਚ ਰਹੇ ਨੇ, ਕੀ ਲੋਕਾਂ ਦੀ ਉਰੇ ਰਾਏ ਆ, ਕਿਸ ਨੂੰ ਜਿਤਾ ਰਹੇ ਨੇ? ਤਿੰਨ ਵਾਰ ਦਾ ਜਿਹੜਾ ਐਮਐਲਏ ਰਾਜਾ ਵੜਿੰਗ ਹੈ ਉਹਨੂੰ ਮੌਕਾ ਦੇਣਗੇ ਜਾਂ ਮਨਪ੍ਰੀਤ ਬਾਦਲ ਨੂੰ ਜਿਤਾਉਣਗੇ ਜਾਂ ਉਰੇ ਡਿੰਪੀ ਢਿੱਲੋਂ ਨੂੰ ਮੌਕਾ ਦੇ ਕੇ ਇਹ ਕਿਹਨੂੰ ਤਖਤ ਤੇ ਬਿਠਾ ਰਹੇ ਨੇ, ਅਸੀਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕਿਹਨੂੰ ਮੌਕਾ ਦੇ ਰਹੇ ਹੋ ਇਸ ਵਾਰ?
ਹਾਂਜੀ, ਅਸੀਂ ਡਿੰਪੀ ਢਿੱਲੋਂ ਨੂੰ ਦੇ ਰਹੇ ਮੌਕਾ ਜੀ।
ਅੱਛਾ, ਕੀ ਕਾਰਨ ਹੈ?
ਸਾਨੂੰ ਆਹ ਸ਼ੈੱਡ ਪਾ ਕੇ ਦਿੱਤਾ ਸੀਗਾ ਜੀ।
ਹੂੰ
ਬਾਕੀ ਤਿੰਨ ਵਾਰੀ ਵਿਚਾਰਾ ਹਾਰ ਗਿਆ ਜੀ।
ਹੂੰ
ਐਤਕੀ ਅਸੀਂ ਇਹਨੇ ਵੀ ਮੌਕਾ ਉਹਨੂੰ ਮਿਲੇ ਤਾਂ ਸਾਡੇ ਸ਼ਹਿਰ ਦੇ ਕੰਮ ਕਰੇ ਉਹ, ਬਾਕੀ ਲੋਕਲ ਬੰਦਾ ਜੀ।
ਹੂੰ ਲੋਕਲ ਬੰਦਾ ਜਿਹੜਾ ਮਤਲਬ ਪਹਿਲਾਂ ਰਾਜਾ ਵੜਿੰਗ ਤੁਸੀਂ ਤਿੰਨ ਵਾਰ ਜਿਤਾਇਆ, ਉਹਨੇ ਨਹੀਂ ਕੰਮ ਕਰੇ?
ਹਾਂਜੀ ਹਾਂਜੀ, ਉਹਨੇ ਕਰਿਆ ਕੁਛ, ਕਰਿਆ ਕਿ ਉਹਨੇ ਵੀ ਕੰਮ ਕਰਿਆ ਕੁਛ ਜੀ।
ਹੂੰ
ਉਸ ਬਸ ਆਹ ਟਾਈਲਾਂ ਟੂਲਾਂ ਹੀ ਲਾਤੀਆਂ ਬਸ ਇਕੱਲਾ ਆਹੀ ਕੀਤਾ, ਹੋਰ ਕੋਈ ਗਲੀਆਂ ਗੁਲੀਆਂ ਪਾ
ਹਾਂਜੀ, ਗਲੀਆਂ ਗੁਲੀਆਂ ਵਧੀਆ ਬਣਾਈਆਂ, ਪਾਰਕ ਬਣਾਏ ਇੱਕ ਦੋ ਨੇ ਵੀ, ਪਰ ਅਸੀਂ ਤਾਂ ਚਾਹੁੰਦੇ ਵੀ ਨੇੜੇ ਬੰਦਾ ਲੋਕਲ ਸਾਡੇ ਜੀ ਡਿੰਪੀ ਢਿੱਲੋਂ।
ਹੂੰ ਅੱਛਾ,
ਬਾਕੀ ਸਾਨੂੰ ਇਹਨਾਂ ਨੇ ਸ਼ੈੱਡ ਪਾ ਕੇ ਦਿੱਤਾ ਸੀ ਪਹਿਲਾਂ ਜੀ, ਵੀ ਅਸੀਂ ਇਹਨੇ ਵੀ ਹੁਣ ਸਰਕਾਰ ਆਵੇ ਵੀ ਇਹ ਬਣੇ ਤਾਂ ਸਾਨੂੰ ਕੰਮ ਸੌਖੇ ਹੋ ਜਾਣਗੇ ਜੀ, ਕਿਉਂਕਿ ਲੋਕਲ ਬੰਦਾ ਸ਼ਹਿਰ ਦਾ ਜੀ।
ਜਿਹੜਾ ਰਾਜਾ ਵੜਿੰਗ ਸੀ ਉਹ ਇੱਥੋਂ ਛਾਲ ਮਾਰ ਕੇ ਲੁਧਿਆਣੇ ਚਲਿਆ ਗਿਆ ਤੇ ਹੁਣ ਫੇਰ ਉਰੇ ਆ ਕੇ ਮੌਕਾ ਭਾਲ ਰਿਹਾ।
ਹਾਂਜੀ,
ਫਿਰ ਇਹੋ ਜਿਹੇ ਬੰਦਿਆਂ ਨੂੰ ਤੁਸੀਂ ਨਕਾਰ ਕਿਉਂ ਨਹੀਂ ਦਿੰਦੇ?
ਐ ਹੁਣ ਪਬਲਿਕ ਦਾ ਮਨ ਹੁੰਦਾ ਜੀ, ਕਿਤੇ ਵੀ ਪਾ ਸਕਦੀ ਹੈ ਪਬਲਿਕ ਦਾ ਵੋਟ ਜੀ।
ਹੂੰ
ਕਿਸੇ ਦੇ ਬਾਰੇ ਤਾਂ ਆਪਾਂ ਕੀ ਕਹਿ ਸਕਦੇ ਹਾਂ, ਕੁਝ ਨਹੀਂ ਕਰ ਸਕਦੇ ਜੀ।
ਨਹੀਂ, ਅਸੀਂ ਤਾਂ ਪੱਤਰਕਾਰ ਹਾਂ, ਅਸੀਂ ਤਾਂ ਕਹਿ ਸਕਦੇ ਹਾਂ।
ਹਾਂਜੀ, ਤੁਸੀਂ ਕਹਿ ਸਕਦੇ, ਅਸੀਂ ਨਹੀਂ ਨਾ ਕਹਿ ਸਕਦੇ ਜੀ, ਸਾਡੇ ਲਈ ਤਾਂ ਬੰਦਾ ਉਹ ਵੀ ਠੀਕ ਸੀ ਜੀ, ਪਰ ਅਸੀਂ ਐਤਕੀ ਤਾਂ ਇਹੀ ਚਾਹੁੰਦੇ ਜੀ ਵੀ ਡਿੰਪੀ ਨੂੰ ਮੌਕਾ ਮਿਲ ਜੇ ਜੀ, ਮੌਕਾ ਮਿਲ ਜੇ।
ਠੀਕ ਤਾਂ ਹੈਗਾ ਸੀ, ਫਿਰ ਇੱਥੋਂ ਛੱਡ ਕੇ ਉੱਥੇ ਕਿਉਂ ਗਿਆ?
ਉੱਥੋਂ ਦਾ ਹੁਣ ਇਹਨਾਂ ਸਾਨੂੰ ਪਤਾ ਨਹੀਂ ਜੀ ਇੰਨੇ ਸਿਰੇ ਦੱਸ ਉਹਨੂੰ ਕਰ ਗੱਲ ਤੂੰ,
ਹੈਂ?
ਇਹਨਾਂ ਦਾ ਸਾਨੂੰ ਕੀ ਪਤਾ ਜੀ, ਇਹਨਾਂ ਦਾ
ਕੁਛ ਕੁਛ ਤਾਂ ਕੰਮ ਕੀਤੇ ਹੈਗੇ ਆ।
ਇਹਨਾਂ ਦਾ ਤਾਂ ਕੁਛ ਕਹਿ ਨਹੀਂ ਸਕਦੇ।
ਕੋਈ ਪਤਾ ਨਹੀਂ ਜੀ ਗੱਲ ਦਾ।
ਨਹੀਂ, ਇੱਥੋਂ ਜੇ ਉਹ ਚੰਗੇ ਸੀ ਤਾਂ ਸ਼ਹਿਰ ਛੱਡ ਕੇ ਲੁਧਿਆਣੇ ਲੜ ਪਏ, ਉੱਥੇ ਕਹਿੰਦੇ ਮੈਂ ਲੁਧਿਆਣੇ ਰਹੂੰਗਾ, ਹੁਣ ਫਿਰ ਮਤਲਬ ਲੁਧਿਆਣੇ ਦੇ ਹੋ ਗਏ। ਉਹ ਰਹਿੰਦੇ ਲੁਧਿਆਣੇ ਵੀ ਨਹੀਂ ਰਹਿੰਦੇ, ਉਹ ਗਿੱਦੜਬਾਹੇ ਵੀ ਨਹੀਂ ਰਹਿੰਦੇ, ਮੁਕਤਸਰ ਨੇ।
ਮੁਕਤਸਰ ਰਹਿੰਦੇ।
ਫਿਰ ਕੀ ਕਰਾਉਣਾ ਯਾਰ?
ਨਹੀਂ, ਉਹ ਤਾਂ ਹੈ ਜੀ, ਪਤਾ ਉਹ ਤਾਂ ਘਰੋਂ ਘਰੋਂ ਲੜੀ ਜਾਂਦਾ ਨਾ ਇਲੈਕਸ਼ਨ।
ਹਾਂ।
ਵੈਸੇ ਦੇਖਿਆ ਤਾਂ ਹਾਂ ਵੀ ਚਲੋ, ਉਹ ਤਾਂ ਕਹਿੰਦੇ ਹਾਂ ਵੀ ਚਲੋ ਉਹ ਐਮਪੀ ਬਣ ਗਏ, ਉਹਨਾਂ ਦੇ ਘਰ ਦੇ ਕਹਿੰਦੇ ਹਾਂ ਵੀ ਇਹ ਐਮਐਲਏ ਬਣ ਜਾਣਗੇ। ਪਰ ਆਪਾਂ ਤਾਂ ਕਹਿੰਦੇ ਹਾਂ ਵੀ ਚਲੋ ਇੱਕ ਵਾਰੀ ਮੌਕਾ ਜ਼ਰੂਰ ਦਿਓ, ਡਿੰਪੀ ਨੂੰ ਦਿਓ, ਕਿਉਂਕਿ ਇਹ 2.5 ਸਾਲ ਪਏ ਆ, ਮੌਕੇ ਸਰਕਾਰ ਹੈ, ਜਿਹੜੇ ਕੰਮ ਹੋਣਗੇ ਹੁਣ ਉਹ ਹੀ ਦੇਖੇ ਜਾਣੇ ਆ 2.5 ਸਾਲ 'ਚ।
ਹੂੰ
ਠੀਕ ਹੈ, ਸਾਰਿਆਂ ਤੋਂ ਵੱਡੀ ਗੱਲ ਤਾਂ ਹਾਂ ਵੀ ਇੱਕ ਵਾਰ ਜ਼ਰੂਰ ਮੌਕਾ ਦੇਣਾ ਚਾਹੀਦਾ।
ਨਹੀਂ, ਜਿਹੜੀ ਰਾਏ ਹੁੰਦੀ ਹੈ ਨਾ, ਉਹ ਤੁਹਾਡਾ ਵੋਟ ਦਾ ਹੱਕ ਹੈਗਾ, ਪਰ ਤਿੰਨ ਵਾਰ ਤੁਸੀਂ ਇਹਨੂੰ ਜਿਤਾ ਲਿਆ, ਠੀਕ ਹੈ, ਚੌਥੀ ਵਾਰ ਤੁਸੀਂ ਹੁਣ ਮੌਕਾ, ਮਨਪ੍ਰੀਤ ਬਾਦਲ ਵੀ ਮੌਕਾ ਮੰਗ ਰਿਹਾ ਹੈ, ਤਾਂ ਫਿਰ ਉਹਨੂੰ ਮੌਕਾ ਦਿਓ।
ਬਾਦਲ ਦਾ ਤਾਂ ਫਿਰ ਐਨ ਹੈ ਜੀ, ਦੇਖੋ ਜੀ, ਪਹਿਲਾਂ ਬਹੁਤ ਚਾਰ ਵਾਰ ਰਹਿ ਚੁੱਕੇ ਆ ਜੀ, ਕੰਮ ਹਾਂ ਵੀ ਉਹਦਾ ਤਾਂ ਹੋਏ ਵੀ ਨਹੀਂ ਜੀ। ਜੇ ਆਪਾਂ ਕਹਿ ਦਈਏ ਹਾਂ ਵੀ ਹੋਏ ਆ, ਥੋੜੇ ਬਹੁਤ ਹੁੰਦੇ ਵੀ ਰਹੇ, ਪਰ ਚਾਰ ਵਾਰ ਜਿਹੜਾ ਬਣ ਗਿਆ ਵੇ ਤਾਂ ਬਹੁਤ ਸੁਧਾਰ ਹੋ ਜਾਂਦਾ। ਇੰਨਾ ਤਾਂ ਚਲੋ ਰਾਏ ਵੜਿੰਗ ਨੇ ਕਰਵਾਇਆ ਵੀ ਹੈਗਾ। ਜੇ ਤਿੰਨ ਵਾਰ ਬਣਿਆ ਨਾ, ਗਲੀਆਂ ਗੁਲੀਆਂ ਪਾਰਕ ਪੂਰਕ ਜੇ ਬਣਾਤੇ, ਠੀਕ, ਇੰਨਾ ਕਿੱਦਾਂ ਕਰਵਾਇਆ। ਆਪਾਂ ਐਵੇਂ ਨਹੀਂ ਕਹਿੰਦੇ, ਮਾੜਾ ਵੀ ਨਹੀਂ ਕਹਿੰਦੇ ਹਾਂ ਵੀ ਜਮਾਂ ਹਾਂ ਵੀ ਇਹ ਨਹੀਂ ਕਰਵਾਇਆ, ਕਰਵਾਇਆ ਵੀ ਹੈਗਾ, ਪਰ ਮਨਪ੍ਰੀਤ ਨੇ ਤਾਂ ਕੁਝ ਵੀ ਨਹੀਂ ਕੀਤਾ ਜੀ।
ਜਿਹੜਾ ਸੁਖਬੀਰ ਬਾਦਲ ਹੈ ਉਹ ਅਸਤੀਫਾ ਦੇ ਗਿਆ, ਤੇ ਹੁਣ ਅੱਗੇ ਕੀ ਰਣਨੀਤੀ ਬਣਦੀ ਹੈ Punjab ਦੀ, ਇਹ ਦੇਖਣ ਯੋਗ ਹੋਊਗੀ। ਕੀ ਕਹੋਗੇ ਜੀ ਉਰੇ ਦੇ ਵਿਕਾਸ ਨੂੰ ਤੁਸੀਂ?
ਆਪਾਂ ਤਾਂ ਇਹ ਦੇਖੋ ਹੁਣ ਸਭ ਰਾਜੇ ਵੜਿੰਗ ਨੇ ਪਾਈਆਂ ਗਲੀਆਂ ਪਾਈਆਂ, ਠੀਕ ਹੈ, 15-15 ਹਜ਼ਾਰ ਰੁਪਏ ਦਿੱਤਾ ਸੀ ਉਹਨੇ ਜੀ, ਠੀਕ ਹੈ, ਵੜਿੰਗ ਨੇ। ਪਰ ਇੰਨਾ ਜੀ ਆਪਾਂ ਵੋਟ ਤਾਂ ਆਪਣੀ ਜਾਊਗੀ ਇਹਨੂੰ ਡਿੰਪੀ ਨੂੰ ਜਾਊਗੀ।
ਅੱਛਾ, ਵੋਟ ਡਿੰਪੀ ਨੂੰ ਪਾ ਰਹੇ ਹੋ, ਠੀਕ ਹੈ।
ਡਿੰਪੀ ਜਾਵਾਂਗੇ।
ਤੇ ਉਰੇ ਹੋਰ ਕੀ ਕੀ ਹੈ? ਉਰੇ ਪੀਣ ਵਾਲੇ ਪਾਣੀ ਦੀ ਵਿਵਸਥਾ ਹੈਗੀ ਹੈ ਕੋਈ?
ਨਹੀਂ ਜੀ, ਕੋਈ ਵਿਵਸਥਾ ਨਹੀਂ, ਤੁਹਾਡੇ ਸਾਹਮਣੇ ਹੈ, ਇੱਥੇ ਦੇਖ ਲਓ, ਆਹ ਸੜਕਾਂ ਦੇਖ ਲਓ ਕਿਹੜੇ ਹਿਸਾਬ ਪਈਆਂ ਹਿਸਾਬ ਦੀਆਂ। ਇੱਧਰ ਆਪਣਾ ਗਿਆਨ ਏਜੰਸੀ ਵਾਲੇ ਪਾਸੇ ਜਾ ਵੜੋ, ਠੀਕ ਹੈ ਜੀ, ਸੀਵਰਾਂ ਦਾ ਬਹੁਤ ਬੁਰਾ ਹਾਲ ਆ, ਠੀਕ ਹੈ ਜੀ।
ਸੀਵਰੇਜ ਦਾ ਬੁਰਾ ਹਾਲ ਆ।
ਬੈਂਕਾਂ ਦੇ ਸਾਹਮਣੇ ਇੱਧਰਲੇ ਬੰਨੇ ਜਾ ਕੇ ਜੀ, ਕਹਿਣ ਦਾ ਮਤਲਬ ਹਾਂ ਹਾਂਜੀ, ਬਾਰਿਸ਼ ਹੋ ਗਈ ਬਸ ਇੱਥੇ ਸਾਰੀ ਮੰਡੀ ਪਾਣੀ ਦੀ ਭਰ ਜਾਂਦੀ ਹੈ ਜੀ, ਕੋਈ ਪਾਣੀ ਦਾ ਕੋਈ ਨਿਕਾਸ ਨਹੀਂ ਹੁੰਦਾ।
ਆਇਆ ਵੀਰੇ, ਤੇਰੇ ਕੋਲ ਆਉਣਾ ਮੈਂ, ਤੇਰੀ ਸੁਣੂੰਗਾ।
4 ਦਿਨ ਤਾਂ ਪਾਣੀ ਦੇ ਪੱਕੇ ਹੈ ਜੀ।
ਤੇ ਫੇਰ ਮੌਕਾ ਮੰਗ ਰਹੇ ਨੇ
ਉਹ ਹੁਣ ਜੀ ਪਬਲਿਕ ਦੇ ਸਹਾਰੇ ਆ, ਉਹ ਜੀ ਪਬਲਿਕ ਦੇ ਸਹਾਰੇ ਆ, ਉਹ ਤਾਂ ਜੀ ਉਹ ਤਾਂ ਪਬਲਿਕ ਦੇਣਾ ਮੌਕਾ ਜੇ ਦੇਣਗੇ ਤਾਂ।
ਹੈ ਜੀ। ਤੁਸੀਂ ਵੀ ਤਾਂ ਪਬਲਿਕ 'ਚ ਆ ਰਹੇ ਹੋ।
ਹਾਂ ਬਸ ਉਹੀ ਫਿਰ ਕਹਾਂ ਵੇਖਾਂ ਕਿਹੜੇ ਹਿਸਾਬ ਨਾਲ ਚੱਲਣਾ।
ਬਾਬਾ ਜੀ, ਕਿਹਨੂੰ ਮੌਕਾ ਦੇ ਰਹੇ ਹੋ ਇਸ ਵਾਰ ਉਰੇ?
ਡਿੰਪੀ ਢਿੱਲੋਂ ਨੂੰ।
ਅੱਛਾ, ਕਿਉਂ?
ਉਹਨੇ ਪਹਿਲਾਂ ਵੀ ਕੰਮ ਕੀਤੇ ਬਾਦਲ ਦੇ ਸਹਿਯੋਗ ਨਾਲ ਵੀ, ਬਾਕੀ ਜਿਹੜੇ ਪਿੰਡ ਦੇ ਸਰਪੰਚ ਮੈਂਬਰ ਸੀਗੇ ਸਾਰੇ ਬਾਦਲ ਸਾਹਿਬ ਦੇ ਇੱਧਰ ਨੂੰ ਝੁਕ ਗਏ ਡਿੰਪੀ ਢਿੱਲੋਂ ਦੇ ਹੱਕ 'ਚ, ਤੇ ਨੇਰੀ ਬਾਗੀ ਜੀ।
ਅੱਛਾ, ਤੇ ਜਿਹੜਾ ਹੁਣ ਐਮਐਲਏ ਆ ਉਰੇ, ਉਹ ਮੌਕਾ ਫੇਰ ਮੰਗ ਰਿਹਾ ਵੀ ਮੇਰੀ ਘਰ ਵਾਲੀ ਨੂੰ ਜਿਤਾਓ।
ਉਹਦਾ ਮੌਕਾ ਮੰਗ ਰਿਹਾ ਤਾਂ ਮੈਂ ਆ ਦੂੰਗਾ, ਮੈਨੂੰ ਮੌਕਾ ਦੇ ਦੇ। ਹੋਰ ਜੇ ਘਰ ਲੋਕਾਂ ਨੇ ਵੇਖ ਲਿਆ, ਪਰਖ ਲਿਆ ਯਾਰ, ਤਿੰਨ ਵਾਰੀ ਬੰਦਾ ਪਰਖ ਲਿਆ ਥੋੜਾ।
ਹੂੰ ਹੂੰ ਹਾਂਜੀ।
ਹੈਂ, ਇਹ ਤਾਂ ਗੱਲ ਮੰਨਦੇ ਨਾ ਤੁਸੀਂ। ਜੇ ਕੋਈ ਕੰਮ ਕੀਤਾ ਹੋਵੇ ਉਹਦੇ ਹੱਥੋਂ ਕੰਮ ਦੱਸ ਦਿਆ, ਲੋਕ ਫੇਰ ਵੀ ਵੋਟ ਪਾ ਦੇਣ।
ਪੀਣ ਵਾਲਾ ਪਾਣੀ ਉਰੇ ਹੈਗਾ?
ਨਹੀਂ ਹੈ ਨਹੀਂ, ਕੋਈ ਨਹੀਂ ਪਿੰਡਾਂ 'ਚ ਪਾਣੀ ਸਾਡੇ ਪੀਣ ਪੂਣ ਵਾਲਾ, ਉਹਨੇ ਸਭ ਕੁਛ ਨਹੀਂ ਕੀਤਾ।
ਅੱਛਾ
ਹਾਂ, ਪਹਿਲਾਂ ਜਿਹੜਾ ਬਾਦਲ ਸਾਹਿਬ ਨੇ ਕੀਤਾ ਸੀ ਉਹੀ ਰਹਿ ਗਿਆ।
ਅੱਛਾ, ਇਹ ਤਾਂ ਕਹਿੰਦਾ ਮੈਂ ਬਹੁਤ ਕੰਮ ਕੀਤੇ ਨੇ ਰਾਜਾ ਵੜਿੰਗ।
ਤੇ ਗੱਲਾਂ ਨਾ ਮੈਂ ਆਹ ਨਾ ਕੀਤੇ ਆ, ਗੱਲਾਂ ਨਾਲ ਤਾਂ ਬਹੁਤ ਕੁਛ ਹੋ ਜਾਊਗਾ ਤੇ ਵੋਟਾਂ ਵੇਲੇ ਬਹੁਤ ਕੁਛ ਹੋ ਜਾਂਦਾ ਹੈ।
ਹੂੰ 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 ਸੁਭਾਅ ਦਾ ਕਿਵੇਂ ਹੈ ਇਹ ਸੁਭਾਅ ਦਾ?
ਜੀ ਕੱਬਾ ਹੈ।
ਕੱਬਾ ਹੈ।
ਕੱਬਾ ਹੈ। ਇਹ ਢਿੱਲੋਂ ਨੂੰ ਇੱਕ ਵੋਟ ਇੱਥੋਂ ਮਿਲ ਰਹੀ ਹੈ, ਇਹ ਗੱਲ ਮੈਂ ਤੁਹਾਨੂੰ ਦੱਸ ਦਿੰਦਾ। ਮਿੱਠਾ ਹੈ, ਪਰ ਉਹਨੇ ਕੰਮ ਘੱਟ ਕੀਤੇ, ਮਿੱਠਾ ਹੈ, ਮਿੱਠਾ ਢਿੱਲੋਂ ਸਾਹਿਬ।
ਅੱਛਾ।
ਬਿਲਕੁਲ ਮਿੱਠਾ ਹੈ। ਇਸ ਗੱਲ ਤੇ ਵੋਟ ਫੁੱਲ ਮਿਲ ਰਹੀ ਹੈ ਢਿੱਲੋਂ ਸਾਹਿਬ ਨੂੰ। ਬਾਕੀ ਢਿੱਲੋਂ ਸਾਹਿਬ ਜਦੋਂ 10 ਸਾਲ ਹਲਕਾ ਇੰਚਾਰਜ ਲੱਗਿਆ, ਲੋਕਾਂ ਦੀ ਗੱਲ ਵੀ ਸੁਣੀ ਹੈ, ਇਹ ਨਹੀਂ ਕੋਈ ਗੱਲ ਨਹੀਂ ਸੁਣੀ। ਮੈਂ ਕਾਂਗਰਸੀ ਦਾ ਪੱਕਾ, ਹੁਣੇ ਹੀ ਪਾਰਟੀ ਛੱਡੀ ਹੈ।
ਮਨਪ੍ਰੀਤ ਬਾਦਲ ਬਾਰੇ ਨਹੀਂ ਹੈਗਾ ਕੋਈ ਵਿਚਾਰ ਤੁਹਾਡਾ?
ਉਹ ਮਨਪ੍ਰੀਤ ਬਾਦਲ ਬਾਰੇ ਉਹ ਹੁਣੇ ਆਇਆ ਨਵਾਂ, ਨੇੜੇ ਆਇਆ, ਪਹਿਲਾਂ ਚਾਰ ਵਾਰੀ ਰਿਹਾ ਸੀਗਾ, ਜਦੋਂ ਨੇੜੇ ਆਇਆ ਵੋਟਾਂ ਦੇ, ਜੇ ਪਹਿਲਾਂ ਉਹਨਾਂ ਤੋਂ ਕੋਈ ਗੱਲ ਬਣਦੀ ਤੇ ਲੋਕ ਜੁੜ ਗਏ ਹੁਣ ਤੇ ਢਿੱਲੋਂ ਸਾਹਿਬ ਨਾਲ ਪੱਟੇ ਕਿਵੇਂ ਜਾਣ?
ਨਹੀਂ, ਉਹ BJP ਦੇ ਵਿੱਚ ਨੇ, BJP ਨੇ ਤਾਂ ਕਿਸਾਨ ਪਹਿਲਾਂ ਬੁਰਾ ਹਾਲ ਕਰਿਆ ਪਿਆ।
ਨਹੀਂ ਕੀਤਾ ਤਾਂ ਹੈ BJP ਨੇ ਕਿਸਾਨਾਂ ਦਾ ਬੁਰਾ ਹਾਲ, ਇਹ ਨਹੀਂ ਮੈਂ ਤਾਂ ਨਹੀਂ ਕੀਤਾ, ਪਰ ਮਨਪ੍ਰੀਤ ਬਾਦਲ ਦੇ ਇੱਥੇ ਕੰਮ ਜਾਗਦੇ ਸੀਗੇ, ਪਰ ਉਹ ਲੇਟ ਰਹਿ ਗਿਆ, ਲੇਟ ਤੇ ਕਸਰ ਖਾ ਗਿਆ। ਮਨਪ੍ਰੀਤ ਬਾਦਲ ਲੇਟ ਕਸਰ ਖਾ ਚੁੱਕਿਆ।
ਤੇ ਹੁਣ ਰਾਜੇ ਵੜਿੰਗ ਦੀ ਘਰ ਵਾਲੀ ਦੁਬਾਰੇ ਮੌਕਾ ਭਾਲ ਰਹੀ ਹੈ ਵੀ ਮੈਨੂੰ ਮੌਕਾ ਦਿਓ।
ਮੌਕਾ ਨਹੀਂ ਹੁਣ ਨਹੀਂ ਮਿਲਦਾ, ਤੁਹਾਡੇ ਕੋਲੇ ਗੱਲ ਆ ਜਾਣੀ, ਆਖਣ ਬੁੜੇ ਦੀ ਬੱਗੀ ਦਾੜੀ, ਤੁਸੀਂ ਆਖੋਗੇ ਕੀ ਗੱਲ ਕਰਦਾ ਹੈ।
ਅੱਛਾ ਜੀ।
ਹਾਂ, ਮੌਕਾ ਨਹੀਂ ਮਿਲਦਾ। ਮੈਂ ਨਹੀਂ ਆਦਾ ਮੇਰੀ ਵੋਟ ਹੈ, ਜਨਤਾ ਦੀ ਵੋਟ ਨਹੀਂ ਮੌਕਾ ਦਿੰਦੀ। ਮੇਰੀ ਇਕੱਲੇ ਦੀ ਵੋਟ ਕੀ ਕਰੂਗੀ? ਮੈਂ ਇਕੱਲਾ ਕਰ ਦੂੰਗਾ ਕੁਛ? ਇਹ ਜਨਤਾ ਪਬਲਿਕ ਦੀ ਆਵਾਜ਼ ਆ ਰਹੀ ਹੈ, ਹੋਰ ਵੀ ਤੁਸੀਂ ਕਿਤੇ ਜਾ ਵੜੋ, ਪਿੰਡਾਂ ਦੇ ਵਿੱਚੋਂ ਆ ਰਹੀ ਹੈ। ਬਾਕੀ ਮਨਪ੍ਰੀਤ ਬਾਦਲ ਜਿਹੜਾ ਉਹ ਵਿਹੜਿਆਂ ਦੀ ਵੋਟ ਖਾ ਰਿਹਾ, ਵਿਹੜਿਆਂ ਦੀ ਲੜਕ ਨੂੰ ਜ਼ਿਆਦਾ ਪੈਂਦੀ ਹੁੰਦੀ ਸੀ। ਸੁਹਾਗਾ ਵੱਜ ਗਿਆ ਜੀ ਲੋਹੇ ਦਾ, ਇਹਦਾ ਖਤਮ ਹੋ ਚੁੱਕੀ ਕਹਾਣੀ ਹੁਣ, ਉਹ ਟਾਈਮ ਗਿਆ।
ਠੀਕ ਹੈ ਜੀ। ਤੇ ਕੀ ਕਹੋਗੇ ਬਾਪੂ ਜੀ, ਉਰੇ ਕੌਣ ਜਿੱਤੂਗਾ?
ਆਪਾਂ ਜੀ ਮੈਂ ਮਨਪ੍ਰੀਤ ਦਾ ਵਰਕਰ ਹਾਂ ਜੀ, ਮਨਪ੍ਰੀਤ ਜਿੱਤਣਾ ਚਾਹੀਦਾ ਮੇਰੇ ਹਿਸਾਬ ਨਾਲ।
ਅੱਛਾ।
ਤੇ
ਮਨਪ੍ਰੀਤ ਬਾਦਲ ਨੇ ਕੰਮ ਕਰੇ ਨੇ ਉਰੇ?
ਵਾਧੂ ਕੰਮ ਕੀਤੇ ਜੀ, ਪਹਿਲਾਂ ਚਾਰ ਵਾਰ ਬਣ ਚੁੱਕਿਆ, ਪਹਿਲਾਂ ਲੋਕਾਂ ਦੇ ਬਥੇਰੇ ਕੰਮ ਕੀਤੇ ਆ। ਤੇ ਬਾਕੀ ਉੱਤੇ ਮੋਦੀ ਦਾ ਰਾਜ ਆ, ਮੋਦੀ ਜੀ ਨੂੰ ਵੋਟਾਂ ਪਾਣੀ ਚਾਹੀਦੀਆਂ ਹੁੰਦੀਆਂ ਨੂੰ।
ਤੇ ਲੋਕ ਤਾਂ ਕਹਿੰਦੇ ਜੀ ਉਹਨੇ ਖਜ਼ਾਨਾ ਖਾਲੀ ਹੋ ਰੱਖਿਆ।
ਉਹ ਕਿੱਥੋਂ ਖਜ਼ਾਨਾ ਪਹਿਲੇ ਖਾਲੀ ਸੀ, ਉਹ ਕੀ ਕਰਦੇ ਖਜ਼ਾਨੇ ਕੋਈ ਪਊਆ ਫੇਰ ਹੀ ਭਰੂ। ਹਾਂ, ਜੇ ਉਹ ਖਜ਼ਾਨਾ ਪਹਿਲੇ ਖਾਲੀ ਉਹ ਕਿੱਥੋਂ ਆਪਦੇ ਘਰੋਂ ਭਰ ਦੂ?
ਹਾਂ, ਨਹੀਂ ਉਹ ਊਂ ਵੈਸੇ ਕਹਿੰਦੇ ਨੇ ਵੀ ਉਹ ਖਜ਼ਾਨਾ ਖਾਲੀ ਰੱਖਦੇ ਨੇ।
ਖਜ਼ਾਨਾ ਤੇ ਜੇ ਖਜ਼ਾਨਾ ਆਪਾਂ ਖਰਚ ਕਰਾਂਗੇ ਫੇਰ ਹੀ ਖਾਲੀ ਹੋਊ, ਜੇ ਖਰਚ ਨਾ ਕਰੇ ਖਜ਼ਾਨਾ ਭਰਿਆ ਰੂ ਫਿਰ। ਉਹਨਾਂ ਕੰਮਾਂ ਤੇ ਲਾਏ ਆ ਪੈਸੇ ਤਾਂ ਹੀ ਉਹ ਖਜ਼ਾਨਾ।
ਅੱਛਾ, ਉਰੇ ਮਤਲਬ ਮਨਪ੍ਰੀਤ ਬਾਦਲ ਨੇ ਕੰਮ ਕਰਾਏ ਨੇ ਗਿੱਦੜਬਾਹੇ 'ਚ?
ਵਾਧੂ ਕੰਮ ਕਰਾਇਆ ਜੀ, ਕਰਾਇਆ।
ਤੁਹਾਡੀ ਵੋਟ ਹੁਣ ਗਿੱਦੜਬਾਹੇ 'ਚੋਂ ਮਨਪ੍ਰੀਤ ਬਾਦਲ ਨੂੰ?
ਮੈਂ ਮਨਪ੍ਰੀਤ ਬਾਦਲ ਨੂੰ ਵੋਟ ਪਾਉਂਗਾ ਜੀ, ਹੁਣ ਵੀ ਕਹਿਣਾ। ਹਾਂ ਹਾਂਜੀ ਹਾਂਜੀ, ਕਮਲ ਦਾ ਫੁੱਲ ਖਿਲ ਕੇ ਰਹੂਗਾ ਜੀ।
ਚਲੋ। ਹਾਂਜੀ,
ਕਮਲ ਦਾ ਫੁੱਲ ਖਿਲ ਕੇ ਰਹੂਗਾ ਗਿੱਦੜਬਾਹਾ 'ਚ।
ਅੱਛਾ ਜੀ, ਠੀਕ ਹੈ। ਤੇ ਅਸੀਂ ਵੀਰ ਨਾਲ ਗੱਲਬਾਤ ਕਰਾਉਣੇ ਆ, ਵੀਰ ਦੱਸਣਗੇ ਵੀ ਇੱਥੇ ਕੀ ਕੀ ਵਿਕਾਸ ਹੋਇਆ ਗਿੱਦੜਬਾਹੇ 'ਚ। ਵੀਰੇ,
ਇੱਧਰ ਹੀ ਕਰ ਲੈ, ਇੱਧਰ ਕਰ ਲੈ।
ਉਹ ਦੱਸ ਦੇ ਕੀ ਵਿਕਾਸ ਹੋਇਆ?
ਇੱਥੇ ਕੁਛ ਨਹੀਂ ਹੋਇਆ ਜੀ ਇੱਥੇ ਤਾਂ।
ਹਾਂ।
ਬਸ ਸੜਕਾਂ ਦਾ ਹਾਲ ਤੁਸੀਂ ਦੇਖੀ ਜਾਂਦੇ ਜੀ।
ਫਿਲਟਰ ਵਾਲਾ ਪਾਣੀ, ਪੀਣੇ ਵਾਲਾ ਪਾਣੀ ਮੇਨ ਮੁੱਦਾ ਹੁੰਦਾ ਹੈ, ਕਿਉਂਕਿ ਪਾਣੀ ਜੀਵਨ ਹੈ।
ਲੱਗੇ ਜੀ।
ਅੱਛਾ।
ਲੱਗਿਆ, ਪਰ ਮੁੱਲ ਮਿਲਦਾ ਜੀ, 5 ਰੁਪਏ 10 ਰੁਪਏ ਕਹਿੰਨੇ ਮਿਲਦੀ ਹੈ।
ਨਹੀਂ, ਜਿੱਥੇ ਫਿਲਟਰ ਲੱਗੇ ਹੋਏ ਨੇ ਉੱਥੋਂ ਪਾਣੀ ਮੁੱਲ ਮਿਲਦਾ ਹੈ।
ਠੀਕ ਹੈ ਜੀ। ਮੁੱਲ ਮਿਲਦਾ ਜੀ।
ਤੇ ਸਰਕਾਰ ਨੂੰ ਪਤਾ ਨਹੀਂ ਹੈਗਾ, ਰਾਜੇ ਵੜਿੰਗ ਨੂੰ ਪਤਾ ਨਹੀਂ ਹੈਗਾ ਵੀ?
ਪਤਾ ਜੀ।
ਅੱਛਾ, ਕੌਣ ਠੇਕਾ ਦਿੰਦੇ ਨੇ ਉਹ?
ਠੇਕਾ ਆਪਾਂ ਨੇ ਇਹ ਤਾਂ ਆਪਾਂ ਨੂੰ ਕੀ ਪਤਾ ਜੀ ਠੇਕਾ ਦਿੰਦੇ ਕਿ ਨਹੀਂ, ਪਰ ਮੁੱਲ ਮਿਲਦਾ ਜੀ, 5 ਰੁਪਏ ਕਹਿੰਦੇ, 10 ਰੁਪਏ ਕਹਿੰਦੇ ਜੀ।
ਲੋਕ ਲੈ ਰਹੇ ਨੇ।
ਹਾਂਜੀ, ਅਸੀਂ ਵਾਟਰ ਵਾਸ਼ ਦਾ ਪੀਂਦੇ ਜੀ, ਠੀਕ ਸਰੂ ਤੋਂ ਹੀ, ਪਰ ਐ ਹੁਣ ਵਾਟਰ ਵਾਸ਼ ਦਾ ਬਹੁਤ ਮਾੜਾ ਹੀ ਹੁੰਦਾ ਪਾਣੀ ਜੀ, ਪੀਣ ਯੋਗ ਹੈ ਹੀ ਨਹੀਂ ਜੀ।
ਜਿਵੇਂ ਹੁਣ ਵੀਰੇ ਤੁਹਾਨੂੰ ਮੁੱਲ ਪਾਣੀ ਮਿਲਦਾ, ਤੁਸੀਂ ਹੁਣ ਵੋਟਾਂ ਪਾਉਣੀਆਂ, ਤੁਸੀਂ ਕਹੋ ਉਹਨਾਂ ਨੂੰ ਯਾਰ।
ਕਹਿੰਦੇ ਜੀ ਫਿਰ ਹੁਣ ਅਗਲੇ ਨੇ ਲਾਏ ਸੀਗੇ ਯਾਰੋ, ਫ੍ਰੀ ਮਿਲਦਾ ਸੀਗਾ ਕੁਝ ਟਾਈਮ। ਬਾਦਲ ਸਾਹਿਬ ਨੇ ਲਾਏ ਸੀਗੇ ਪਹਿਲਾਂ।
ਅੱਛਾ।
ਹਾਂ, ਲਾਏ ਸੀ ਬਾਦਲ ਸਾਹਿਬ ਨੇ, ਪਰ ਉਦੋਂ ਮਿਲਦਾ ਹੀ ਕੁਝ ਟਾਈਮ ਮਿਲਿਆ, ਬਾਅਦ ਚ ਅਗਲੇ ਹੁਣ ਕਹਿੰਦੇ ਆ ਵੀ ਜਿਹੜੇ ਮੁਲਾਜ਼ਮ ਬੈਠੇ ਆ ਉਹਨਾਂ ਦੀ ਦਿਹਾੜੀ ਬਣਾਉਣੀ ਹੁੰਦੀ ਹੈ ਜੀ, ਉਹ ਕਿੱਥੋਂ ਖਾਣਗੇ? ਉਹ ਕਹਿੰਦੇ ਸਾਡੀ ਤਨਖਾਹ ਨਹੀਂ ਆਉਂਦੀ ਜੀ।
ਨਹੀਂ, ਪਹਿਲਾਂ ਪਾਣੀ ਫ੍ਰੀ ਮਿਲਦਾ ਸੀ, ਹੁਣ ਮੁੱਲ ਵਿਕਣ ਲੱਗ ਗਿਆ।
ਮੁੱਲ ਵਿਕਦਾ ਜੀ।
ਇਹ ਤਾਂ ਯਾਰ ਗਲਤ ਹੈ ਗੱਲ।
ਤੇ ਬਾਕੀ ਜਿਹੜਾ ਹੈਗਾ ਹੁਣ ਵਾਟਰ ਵਾਸ਼ ਦਾ ਪਾਣੀ ਆਉਂਦਾ ਸੀ, ਸਾਫ਼ ਆਉਂਦਾ ਸੀ, ਹੁਣ ਇੰਨਾ ਗੰਦਾ ਆਉਂਦਾ ਜੀ ਕਿ ਹਾਂ ਵੀ ਪੀਣ ਨੂੰ ਕੋਲੇ ਖੜਾ ਨਹੀਂ ਆਉਂਦਾ ਜੀ, ਬਹੁਤ ਗੰਦਾ ਪਾਣੀ ਆਉਂਦਾ ਜੀ, ਤੇ ਪੀ ਕੇ ਤਾਂ ਫਿਰ ਬਿਮਾਰ ਹੀ ਹੋਊ ਜੀ ਬੰਦਾ, ਤੇ ਫਿਰ ਦਵਾਈਆਂ ਤੇ ਲਾ ਲਓ, ਫਿਰ ਉਹਦੇ ਨਾਲ ਤਾਂ ਫਿਰ 5-10 ਰੁਪਏ ਪਾਣੀ ਲਾਏ ਚੰਗੇ ਜੀ।
ਜਿਹੜਾ ਮਨਪ੍ਰੀਤ ਬਾਦਲ ਹੈ, ਦੁਬਾਰੇ ਮੌਕਾ ਭਾਲ ਰਿਹਾ ਉਰੇ ਗਿੱਦੜਬਾਹੇ ਤੋਂ, ਦੇਣਾ ਚਾਹੋਗੇ ਮੌਕਾ ਉਹਨਾਂ ਨੂੰ?
ਦੇਖੋ, ਇਹ ਚਾਰ ਵਾਰੀ ਬਣ ਕੇ ਜੋ ਆਪਾਂ ਕਹਿੰਦੇ ਆ, ਮੈਂ ਤਾਂ ਕੀ ਹੁੰਨਾ ਦੇਣ ਵਾਲਾ ਹੈ, ਪਰ ਆਮ ਜਿਹੜਾ ਲੋਕਾਂ ਦੀ ਸੋਚ ਹੈ, ਜਿਹੜਾ ਕੰਮ ਕਰੂਗਾ ਉਹ ਹੀ ਜਿੱਤੂਗਾ ਜੀ, ਠੀਕ ਹੈ। ਬਾਕੀ ਮੌਕੇ ਸਰਕਾਰ ਹੈ ਝਾੜੂ ਵਾਲਿਆਂ ਦੀ, ਅਸੀਂ ਤਾਂ ਆਟੋ ਵਾਲੇ ਜੀ, ਸਾਨੂੰ ਤਾਂ ਸ਼ੈੱਡ ਬਣਾ ਕੇ ਦਿੱਤਾ ਜੀ ਹਾਂਜੀ ਹਾਂਜੀ।
ਡਿੰਪੀ ਢਿੱਲੋਂ ਨੇ? ਅੱਛਾ।
ਕਾਫੀ ਸਾਲ ਹੋ ਗਏ ਜਦੋਂ ਤਾਂ ਇਹਨਾਂ ਹਾਂ ਵੀ ਇਹ ਤਾਂ ਅਕਾਲੀਆਂ 'ਚ ਸੀਗੇ ਜੀ, ਨਾ ਕੋਈ ਐਮਐਲਏ ਸੀ ਨਾ ਕੁਛ, ਮਤਲਬ ਸਾਨੂੰ ਤਾਂ ਛਾਂ ਕਰਕੇ ਦਿੱਤੀ ਹੈ ਛੱਤ ਸਿਰ ਤੇ, ਠੀਕ। ਬਾਕੀ ਸਾਡਾ ਸਟੈਂਡ ਹੈ ਜੀ, ਹੈ ਇੱਥੇ ਬਥੇਰੇ ਆਏ, ਹਾਂ ਵੀ ਭਜਾਨ ਵੀ ਆਏ, ਈ ਰਕਸ਼ੇ ਵੀ ਖੜਾਤੇ ਸੀ, ਹੈ ਸਾਡੀ ਗੱਲ ਇਹਨਾਂ ਨੇ ਸੁਣੀ ਹੈ ਡਿੰਪੀ ਢਿੱਲੋਂ ਨੇ ਜੀ। ਇਹਨਾਂ ਨੇ ਹਾਂ ਵੀ ਕੋਈ ਨਹੀਂ ਵੜਨ ਦਿੱਤੇ, ਕਿਉਂਕਿ ਸਾਨੂੰ 40 ਸਾਲ ਹੋ ਗਏ ਇੱਥੇ ਕਰਦੇ ਨੂੰ। ਚਲੋ ਮੇਰੀ ਉਮਰ ਘੱਟ ਹੈ, ਹਾਂ ਵੀ ਮੈਨੂੰ ਤਾਂ ਹੋ ਗਏ 15 ਸਾਲ ਚਲਾਉਂਦੇ ਨੂੰ ਜੀ। ਠੀਕ, ਪੁਰਾਣੇ ਬੰਦੇ ਖੜਦੇ 40-50 ਸਾਲ ਤੋਂ ਖੜਦੇ ਜੀ, ਠੀਕ। ਸਾਨੂੰ ਭਜਾਣ ਵੀ ਆਉਂਦੇ ਸੀਗੇ, ਪਰ ਇਹਨਾਂ ਨੇ ਹਾਂ ਭਜਾਨ ਨਹੀਂ ਦਿੱਤਾ ਸਾਨੂੰ। ਸਾਨੂੰ ਆ ਵੀ ਇੱਥੇ ਸ਼ੈੱਡ ਪੱਕਾ ਕਰਾ ਕੇ ਕਹਿੰਦੇ ਹਾਂ ਵੀ ਖੜੇ ਰਹੋ।
ਗਿੱਦੜਬਾਹੇ ਦੇ ਵਿੱਚ ਹੁਣ ਜਿਵੇਂ ਲਾ ਲਓ,
ਹੁਣ ਵੀ ਸਾਡਾ ਇਹੀ ਹੈ ਜੀ, ਦੇਖੋ ਜੀ ਹੁਣ ਕੋਈ ਵੀ ਸਰਕਾਰ ਬਣਦੀ ਹੈ, ਜੇ ਸਾਨੂੰ ਭਜਾਊਗੇ, ਇੱਥੋਂ ਭਜਾਊਗੇ, ਅਸੀਂ ਕਿਵੇਂ ਲੱਗਾਂਗੇ ਮਗਰ ਜੀ?
ਹੈ ਇੱਥੋਂ ਹੀ ਕਮਾਉਣਾ ਸੀ, ਅਸੀਂ ਤਾਂ ਹੋਰ ਪਾਸੇ ਵੀ ਨਹੀਂ ਖੜ ਸਕਦੇ ਜੀ।
ਜਿਹੜੇ ਸਰਕਾਰ ਵੱਲੋਂ ਜੰਜ ਘਰ ਬਣਾਏ ਜਾਂਦੇ ਨੇ ਜਾਂ ਪ੍ਰੋਗਰਾਮਾਂ ਤੇ ਜਿਹੜੇ ਆਮ ਜਿਹੜੇ ਗਰੀਬ ਲੋਕ ਨੇ ਉਹਨਾਂ ਦੇ ਪ੍ਰੋਗਰਾਮ ਕਰਨ ਨੂੰ ਜੰਜ ਘਰ ਵਗੈਰਾ ਬਣਾਏ ਜਾਂਦੇ ਨੇ, ਉਹ ਸਰਕਾਰ ਵੱਲੋਂ ਉਰੇ ਹੈਗੇ ਨੇ?
ਦੇਖੋ, ਇਹ ਪਿੰਡਾਂ 'ਚ ਤਾਂ ਹੈਗੇ ਜੀ।
ਅੱਛਾ, ਉਰੇ ਹੈਗੇ ਆ?
ਇੱਥੇ ਕੋਈ ਨਹੀਂ, ਇੱਥੇ ਤਾਂ ਹੈਗੇ ਆ ਧਰਮਸ਼ਾਲਾ ਜੀ।
ਅੱਛਾ।
ਤੇ ਧਰਮਸ਼ਾਲਾ ਅੱਗੇ ਲੈਂਦੇ ਹੁੰਦੇ ਸੀਗੇ, ਜਿਵੇਂ ਹੁਣ ਮੰਨ ਲਓ ਸਾਡੇ ਇੱਧਰ ਬੈਂਟਾਬਾਦ 'ਚ ਹੈਗਾ ਜੀ, ਬੈਂਟਾਬਾਦ ਪੈਂਦਾ ਨਾਲ ਹੀ, ਪਹਿਲਾਂ ਲੈਂਦੇ ਹੁੰਦੇ 1100 ਰੁਪਏ ਜੀ, ਹੁਣ ਤਾਂ ਉਹ ਵੀ 11,000 5500 ਐ ਲੈਂਦੇ ਜੀ।
ਆਮ ਬੰਦੇ ਦੇ
ਹਾਂ, ਮਰਗ ਦੇ ਭੋਗ ਦੇ ਕਰਵਾਉਣਾ ਤੇ 5500 ਰੁਪਇਆ, ਆਮ ਭੋਗ ਦਾ ਕਰਵਾਉਣਾ 5500, ਵਿਆਹ ਹੈਗਾ ਤੇ ਅਗਲਾ 11,000 ਅਲੱਗ ਮੰਗਦਾ, ਹੋਰ ਅਲੱਗ ਮੰਗਦਾ। ਮਤਲਬ ਕੋਈ ਉਹ ਹੈ ਨਹੀਂ, ਛੂਟ ਹੈ ਨਹੀਂ ਜੀ ਕੋਈ। ਐਂ ਅਗਲਾ ਕਹਿੰਦਾ ਚਲੋ ਜਿੰਨੇ ਮਰਜ਼ੀ ਪਰਚੀ ਕਟਵਾ ਲਓ ਤੁਸੀਂ, ਉਹ ਕੰਮ ਹੈ ਨਹੀਂ। ਹੁਣ ਤਾਂ ਮੂੰਹ ਅੜਦੇ ਆ, ਅਗਲੇ ਕਹਿੰਦੇ ਹਾਂ ਵੀ ਇੰਨੇ ਪੈਸੇ ਦੇਣੇ ਪੈਣਗੇ ਜੀ। ਤੇ ਜੇ ਘਰੇ ਹਾਂ ਵੀ ਆਪਾਂ ਕਹਿ ਦਈਏ ਕਿਤੇ ਬਾਹਰ ਟੈਂਟ ਲਾ ਕੇ ਪ੍ਰੋਗਰਾਮ ਕਰੀਏ, ਉਨੀ ਥਾਂ ਨਹੀਂ ਹੁੰਦੀ ਜੀ। ਥਾਂ ਹੁੰਦੀ ਹੈ ਤੇ ਉਸ ਤੋਂ ਬਾਅਦ ਹਾਂ ਵੀ ਮੰਨ ਲਓ ਹੈ ਕਿਰਾਇਆ ਭਾੜਾ ਲੈ ਕੇ ਬਹਿ ਜਾਂਦਾ, ਟੈਂਟ ਲੈ ਕੇ ਬਹਿ ਜਾਂਦਾ ਜੀ।
ਤੇ ਆਉਣੇ ਵਾਲੇ ਸਮੇਂ ਦੇ ਵਿੱਚ ਹੁਣ ਤੁਸੀਂ ਕਿਹਨੂੰ ਫਤਵਾ ਦੇ ਰਹੇ ਹੋ?
ਇਹ ਹੈ ਨਹੀਂ। ਇਹ ਹੋਣਾ ਅਜੇ ਤਾਂ ਡਿੰਪੀ ਢਿੱਲੋਂ ਨੂੰ। ਇੱਕ ਵਾਰੀ ਪਤਾ ਕੀ ਹੈ ਜੀ, ਦੇਖੋ ਤਿੰਨ ਵਾਰੀ ਹਾਰ ਗਏ ਹੈ, ਸਾਨੂੰ ਛੱਤ ਵੀ ਬਣਾ ਕੇ ਦਿੱਤੀ ਹੈ, ਤੇ ਅਸੀਂ ਤਾਂ ਕਹਿੰਦੇ ਇੱਕ ਵਾਰੀ ਹਾਂ ਵੀ ਬਣਾਓ ਜੀ, ਇਹਨੂੰ ਮੌਕਾ ਜ਼ਰੂਰ ਦਿਓ।
ਇੱਥੇ ਲੋਕਾਂ ਦੀ ਆਵਾਜ਼ ਅਸੀਂ ਕੈਮਰੇ ਦੇ ਵਿੱਚ ਰਿਕਾਰਡ ਕਰ ਰਹੇ ਹਾਂ, ਜਿਹੜੇ ਲੋਕਾਂ ਦਾ ਜਿਹੜਾ ਮਤ ਹੈ ਉਹ ਕੈਮਰੇ 'ਚ ਰਿਕਾਰਡ ਕਰ ਰਹੇ ਹਾਂ। ਲੋਕ ਇਸ ਵਾਰ ਡਿੰਪੀ ਢਿੱਲੋਂ ਨੂੰ ਵੀ ਮੌਕਾ ਦੇਣਾ ਚਾਹੁੰਦੇ ਨੇ, ਕਿਉਂਕਿ ਉਹ ਕਹਿੰਦੇ ਨੇ ਕਿ ਵਧੀਆ ਬੰਦਾ ਹੈ, ਅਸੀਂ ਇੱਕ ਵਾਰ ਡਿੰਪੀ ਢਿੱਲੋਂ ਨੂੰ ਵੀ ਮੌਕਾ ਦੇ ਕੇ ਦੇਖਣਾ ਹੈ। ਤੇ ਗਿੱਦੜਬਾਹੇ ਤੋਂ ਤੁਹਾਨੂੰ ਹੋਰ ਵੀ ਅਸੀਂ ਜਿਹੜੇ ਲੋਕਾਂ ਦੀ ਰਾਏ ਜਾਣਦੇ ਰਹਾਂਗੇ ਤੇ ਤੁਹਾਨੂੰ ਦਿਖਾਉਂਦੇ ਰਹਾਂਗੇ। ਸਾਡੇ ਨਾਲ ਜੁੜੇ ਰਹੋ, ਧੰਨਵਾਦ।